ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਆਓ ਆਪਾਂ ਆਪਣੀ ਸੁਰਤ ਉਸ ਵੇਲੇ ਵੱਲ ਲੈ ਕੇ ਜਾਈਏ ਜਦੋਂ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਪਾਤਸ਼ਾਹ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਦੀ ਸਿਰਜਣਾ ਕਰਦੇ ਨੇ, ਸਿੰਘਾਂ ਨੂੰ ਤਿਆਰ ਬਰ ਤਿਆਰ ਖਾਲਸੇ ਦੇ ਰੂਪ ਵਿੱਚ ਬਦਲ ਦਿੰਦੇ ਨੇ। ਆਓ ਜਾਣੀਏ ਕਿ ਦਸ਼ਮੇਸ਼ ਪਿਤਾ ਜੀ ਨੂੰ ਕੀ ਜ਼ਰੂਰਤ ਸੀ ਖਾਲਸਾ ਪੰਥ ਸਜਾਉਣ ਦੀ, ਕੀ ਜ਼ਰੂਰਤ ਸੀ ਸਿੰਘਾਂ ਨੂੰ ਤਿਆਰ ਬਰ ਤਿਆਰ ਯੋਧਿਆਂ ਦੇ ਵਿੱਚ ਬਦਲਣ ਦੀ। ਕਿਸ ਤਰ੍ਹਾਂ ਅਨੰਦਪੁਰ ਸਾਹਿਬ ਵਿਖੇ 1699 ਈਸਵੀ ਨੂੰ ਸਿੰਘਾਂ ਨੇ ਆਪਣੇ ਮੁਰਸ਼ਿਦ ਨੂੰ ਸ਼ੀਸ਼ ਭੇਂਟ ਕੀਤੇ ਅਤੇ ਉਸ ਬਦਲੇ ਦਸ਼ਮੇਸ਼ ਪਿਤਾ ਜੀ ਨੇ ਆਪਣੇ ਸਿੰਘਾਂ ਨੂੰ ਕੀ ਬਚਨ ਦਿੱਤੇ। ਸਦੀਆਂ ਤੋਂ ਲਿਤਾੜੇ ਜਾ ਰਹੇ, ਜ਼ੁਲਮ ਸਹਿ ਰਹੇ ਲੋਕਾਂ ਵਿੱਚ ਦਸ਼ਮੇਸ਼ ਪਿਤਾ ਜੀ ਨੇ ਕਿਵੇਂ ਨਵੇਂ ਸਮਾਜ ਦੀ ਸਿਰਜਣਾ ਕੀਤੀ। ਇਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਨੇ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਥਨ ਨੂੰ ਸੱਚ ਕਰਕੇ ਦਿਖਾਇਆ। ਖਾਲਸਾ ਪ੍ਰਗਟ ਕੀਤਾ ਅਤੇ ਆਪਣੇ ਰੂਪ ਵਿੱਚ ਅਭੇਦ ਕੀਤਾ। ਕਿਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਨੇ ਪੰਜ ਪਿਆਰਿਆਂ ਦੀ ਚੋਣ ਕੀਤੀ। ਇਸ ਤਰ੍ਹਾਂ ਗੁਰੂ ਜੀ ਦੇ ਪੰਜ ਸਿੰਘਾਂ ਨੇ ਆਪਣੇ ਗੁਰੂ ਅੱਗੇ ਸ਼ੀਸ਼ ਭੇਂਟ ਕੀਤੇ ਅਤੇ ਗੁਰੂ ਜੀ ਨੇ ਆਪਣੇ ਸਿੰਘਾਂ ਦੇ ਸੀਸ ਲੈ ਕੇ ਉਹਨਾਂ ਨੂੰ ਬਦਲੇ ਵਿੱਚ ਕੀ ਦਿੱਤਾ। ਅੱਜ ਦਾ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਇਤਿਹਾਸਿਕ ਜਾਣਕਾਰੀ ਇਕੱਤਰ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਮੇਰੀ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਤਿਹਾਸਿਕ ਜਾਣਕਾਰੀ ਇਕੱਤਰ ਕਰਨ ਲੱਗਿਆਂ ਜਾਂ ਇਤਿਹਾਸ ਨੂੰ ਬਿਆਨ ਕਰਨ ਲੱਗਿਆਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸੰਗਤ ਬਖਸ਼ਣਹਾਰ ਹੈ, ਮੈਨੂੰ ਨਿਮਾਣੀ ਨੂੰ ਬਖਸ਼ ਦੇਣਾ। ਮੈਂ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਵੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਜੀ ਮੈਨੂੰ ਬਖਸ਼ ਦੇਣਾ ਅਤੇ ਅੱਗੇ ਤੋਂ ਸੁਮੱਤ ਬਖਸ਼ਣਾ। ਆਖਿਰ 1756 ਬਿਕਰਮੀ ਸੰਮਤ ਉਹ ਭਾਗਾਂ ਵਾਲਾ ਸਾਲ ਆਉਂਦਾ ਹੈ। ਦਸ਼ਮੇਸ਼ ਪਿਤਾ ਜੀ ਹਿੰਦੁਸਤਾਨ ਵਿੱਚ ਕੋਨੇ-ਕੋਨੇ ਵਿੱਚ ਬਸਦੇ ਸਿੱਖ ਸੰਗਤਾਂ ਨੂੰ ਸੰਦੇਸ਼ ਭੇਜਦੇ ਨੇ ਕਿ 1 ਵਿਸਾਖ ਨੂੰ, ਵਿਸਾਖੀ ਵਾਲੇ ਦਿਨ ਆਪਣੀ ਅਗੰਮੀ ਸ਼ਕਤੀ ਦੁਆਰਾ ਖਾਲਸਾ ਪ੍ਰਗਟ ਕਰਦੇ ਨੇ ਤੇ ਆਪਣੇ ਰੂਪ ਵਿੱਚ ਅਭੇਦ ਕਰਦੇ ਨੇ। ਫਿਰ ਬਾਅਦ ਪਹਿਲਾਂ ਪੰਜ ਪਿਆਰਿਆਂ ਨੂੰ ਦਸ਼ਮੇਸ਼ ਪਿਤਾ ਜੀ ਖੁਦ ਅੰਮ੍ਰਿਤ ਛਕਾਉਂਦੇ ਨੇ ਅਤੇ ਫਿਰ ਉਹਨਾਂ ਪੰਜ ਪਿਆਰਿਆਂ ਤੋਂ ਖੁਦ ਅੰਮ੍ਰਿਤ ਛਕਦੇ ਨੇ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਥਨ ਨੂੰ ਸੱਚ ਕਰਕੇ ਵਿਖਾਉਂਦੇ ਨੇ ਕਲਗੀਧਰ ਪਾਤਸ਼ਾਹ ਜੀ। ਦਸਵੇਂ ਪਾਤਸ਼ਾਹ ਜੀ 8 ਸਾਲ 10 ਮਹੀਨੇ ਅਤੇ 19 ਦਿਨਾਂ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਉਸ ਵੇਲੇ ਦਸ਼ਮੇਸ਼ ਪਿਤਾ ਜੀ ਦੇ ਸਾਹਮਣੇ ਤਿੰਨ ਰਸਤੇ ਸਨ। ਦਸ਼ਮੇਸ਼ ਪਿਤਾ ਜੀ ਨੇ ਆਪਣੇ ਸਾਹਮਣੇ ਤਿੰਨਾਂ ਰਸਤਿਆਂ ਵਿੱਚੋਂ ਤੀਸਰੇ ਰਸਤੇ ਨੂੰ ਚੁਣਿਆ, ਕਿਉਂਕਿ ਪਹਿਲਾ ਰਸਤਾ ਉਹ ਰਸਤਾ ਸੀ ਜਿਸ ਵਿੱਚ ਦਸ਼ਮੇਸ਼ ਪਿਤਾ ਜੀ ਸਰਕਾਰ ਦੇ ਜ਼ੁਲਮ ਸਹੀ ਜਾਂਦੇ, ਉਹਨਾਂ ਦੀਆਂ ਮੰਗਾਂ ਨੂੰ ਮੰਨੀ ਜਾਂਦੇ ਅਤੇ ਮੱਥਾ ਟਿਕਵਾਈ ਜਾਂਦੇ। ਉਸ ਵਿੱਚੋਂ ਦੂਸਰਾ ਰਸਤਾ ਦਸ਼ਮੇਸ਼ ਪਿਤਾ ਜੀ ਆਪਣੇ ਪਿਤਾ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਜਿਸ ਤਰ੍ਹਾਂ ਆਪਣਾ ਬਲੀਦਾਨ ਦਿੰਦੇ ਨੇ, ਸ਼ਾਂਤਮਈ ਰਹਿੰਦੇ ਨੇ, ਆਪਣੀ ਸ਼ਹਾਦਤ ਦਿੰਦੇ ਨੇ, ਉਸ ਤਰ੍ਹਾਂ ਸ਼ਹਾਦਤ ਦੇ ਦੇਣਾ। ਤੀਸਰਾ ਰਸਤਾ ਜਿਸ ਨੂੰ ਦਸ਼ਮੇਸ਼ ਪਿਤਾ ਜੀ ਚੁਣਦੇ ਨੇ, ਜ਼ੁਲਮ ਵਿਰੁੱਧ ਲੜਨਾ, ਜ਼ਬਰ ਦੀ ਤਲਵਾਰ ਦਾ ਮੁਕਾਬਲਾ ਸੱਚ ਦੀ ਤਲਵਾਰ ਨਾਲ ਕਰਦੇ ਨੇ। ਇਹ ਆਖਰੀ ਰਸਤਾ ਦਸ਼ਮੇਸ਼ ਪਿਤਾ ਜੀ ਦੀ ਬਲਵਾਨ ਆਤਮਾ ਨੇ ਬਖਤਿਆਰ ਕੀਤਾ। ਖਾਲਸਾ ਸਾਜਨਾ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਨੇ ਜੰਗੀ ਤਿਆਰੀਆਂ ਆਰੰਭ ਕਰਵਾਈਆਂ ਤਾਂ ਜੋ ਸਿੰਘਾਂ ਵਿੱਚ ਨਵੀਂ ਰੂਹ ਪਾਈ ਜਾ ਸਕੇ। ਯੋਧਿਆਂ ਦੀਆਂ ਵਾਰਾਂ ਗਾਈਆਂ ਜਾਣ ਲੱਗੀਆਂ। ਪਾਉਂਟਾ ਸਾਹਿਬ ਵਿਖੇ ਦਸ਼ਮੇਸ਼ ਪਿਤਾ ਜੀ ਨੇ 52 ਕਵੀ ਰੱਖੇ। ਗੁਰੂ ਜੀ ਨੇ ਰਣਜੀਤ ਨਗਾਰਾ ਤਿਆਰ ਕਰਵਾਇਆ। ਗੁਰੂ ਜੀ ਜਿੱਥੇ ਵੀ ਜਾਂਦੇ ਸਨ, ਰਣਜੀਤ ਨਗਾਰਾ ਦਸ਼ਮੇਸ਼ ਪਿਤਾ ਜੀ ਦੀ ਸਵਾਰੀ ਤੋਂ ਅੱਗੇ ਜਾਇਆ ਕਰਦਾ ਸੀ। ਜਦੋਂ ਦਸ਼ਮੇਸ਼ ਪਿਤਾ ਜੀ ਸ਼ਿਕਾਰ ਖੇਡਣ ਜਾਂਦੇ ਜਾਂ ਕਿਸੇ ਵੀ ਅਸਥਾਨ ਉੱਪਰ ਜਾਇਆ ਕਰਦੇ, ਤਾਂ ਰਣਜੀਤ ਨਗਾਰਾ ਉਹਨਾਂ ਦੇ ਨਾਲ ਹੋਇਆ ਕਰਦਾ ਸੀ, ਜਿਸ ਤੋਂ ਪਹਾੜੀ ਰਾਜਿਆਂ ਵਿੱਚ ਡਰ ਪੈਦਾ ਹੋ ਗਿਆ। ਬਿਕਰਮੀ ਸੰਮਤ 1743 ਈਸਵੀ ਵਿੱਚ ਦਸ਼ਮੇਸ਼ ਪਿਤਾ ਜੀ ਸਭ ਤੋਂ ਪਹਿਲੀ ਲੜਾਈ ਭੰਗਾਣੀ ਦਾ ਯੁੱਧ ਪਹਾੜੀ ਰਾਜਿਆਂ ਦੀ ਫੌਜ ਨਾਲ ਲੜਦੇ ਨੇ, ਜਿਸ ਵਿੱਚ ਪਹਾੜੀ ਰਾਜਿਆਂ ਦੀ ਫੌਜ ਦੀ ਗਿਣਤੀ 10,000 ਅਤੇ ਗੁਰੂ ਜੀ ਦੇ ਸਿੰਘਾਂ ਦੀ ਗਿਣਤੀ ਸਿਰਫ 2000 ਸੀ। ਇਸ ਅਣਮੇਚੀ ਲੜਾਈ ਵਿੱਚ ਦਸ਼ਮੇਸ਼ ਪਿਤਾ ਜੀ ਦੇ ਸਿੰਘ ਬੜੀ ਬਹਾਦਰੀ ਨਾਲ ਲੜਦੇ ਨੇ ਅਤੇ ਜਿੱਤ ਹਾਸਲ ਕਰਦੇ ਨੇ, ਜਿਸ ਤੋਂ ਪਹਾੜੀ ਰਾਜੇ ਅਤੇ ਮੁਗਲ ਸੈਨਾ ਘਬਰਾ ਜਾਂਦੀ ਹੈ। ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣ ਵਾਲੇ ਗੁਰੂ ਜੀ ਦੇ ਸਿੰਘ 1746 ਬਿਕਰਮੀ ਸੰਮਤ ਨੂੰ ਨਦੌਣ ਵਿਖੇ ਮੁਗਲ ਸੈਨਾ ਨਾਲ ਅਤੇ ਪਹਾੜੀ ਰਾਜਿਆਂ ਨਾਲ ਮੁਕਾਬਲਾ ਕਰਦੇ ਨੇ। ਇਸ ਨੂੰ ਨਦੌਣ ਦੀ ਲੜਾਈ ਜਾਂ ਨਦੌਣ ਦਾ ਯੁੱਧ ਕਿਹਾ ਜਾਂਦਾ ਹੈ। ਨਦੌਣ ਦੇ ਯੁੱਧ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਸੋਚ ਰਹੇ ਸਨ ਕਿ ਸਿੱਖਾਂ ਨੂੰ ਨਵਾਂ ਸਰੂਪ ਦਿੱਤਾ ਜਾਵੇ। ਸੋਚ ਵਿਚਾਰ ਕਰਨ ਤੋਂ ਬਾਅਦ 1556 ਬਿਕਰਮੀ ਸੰਮਤ ਵਿਸਾਖੀ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਹਿੰਦੁਸਤਾਨ ਦੇ ਲੋਕਾਂ ਨੂੰ ਦੂਰ ਦੂਰ ਤੱਕ ਚਿੱਠੀਆਂ ਪਾਉਂਦੇ ਨੇ ਅਤੇ ਅਨੰਦਪੁਰ ਸਾਹਿਬ ਵਿਖੇ ਆਉਣ ਲਈ ਅਨੇਕਾਂ ਸੰਦੇਸ਼ ਵੀ ਭੇਜਦੇ ਨੇ ਕਿ ਅਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ ਵਿਸਾਖੀ ਤੇ ਹਾਜ਼ਰੀਆਂ ਭਰੋ। ਆਖਿਰ 1699 ਈਸਵੀ ਦਾ ਵਿਸਾਖੀ ਵਾਲਾ ਦਿਨ ਆਉਂਦਾ ਹੈ। ਦਸ਼ਮੇਸ਼ ਪਿਤਾ ਜੀ ਬਹੁਤ ਵੱਡਾ ਪੰਡਾਲ ਲਵਾਉਂਦੇ ਨੇ। ਪਿਛਲੇ ਪਾਸੇ ਇੱਕ ਸੁੰਦਰ ਸ਼ਾਮਿਆਨਾ, ਜਿਸ ਨੂੰ ਤੰਬੂ ਵੀ ਕਿਹਾ ਜਾਂਦਾ ਹੈ, ਲਗਾਇਆ ਜਾਂਦਾ ਹੈ। ਕੁਝ ਸਮਾਂ ਬੀਤ ਜਾਣ ਬਾਅਦ ਦਸ਼ਮੇਸ਼ ਪਿਤਾ ਜੀ ਕਲਗੀਧਰ ਪਾਤਸ਼ਾਹ ਸਜੇ ਹੋਏ ਪੰਡਾਲ ਵਿੱਚ ਬਣੇ ਸਟੇਜ ਤੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦੇਣ ਲਈ ਪਹੁੰਚਦੇ ਨੇ। ਉਸ ਵੇਲੇ ਗੁਰੂ ਜੀ ਉੱਚੀ ਬੁਲੰਦ ਆਵਾਜ਼ ਵਿੱਚ ਪੁਕਾਰ ਕੇ ਕਹਿੰਦੇ ਨੇ ਕਿ ਅਸਾਂ ਮੁਰਦਾ ਹੋ ਚੁੱਕੀ ਕੌਮ ਵਿੱਚ ਨਵੀਂ ਰੂਹ ਪਾਉਣੀ ਹੈ। ਮੈਂ ਗਿੱਦੜਾਂ ਨੂੰ ਸ਼ੇਰਾਂ ਦਾ ਜਾਮਣਾ।
ਆਜ਼ਾਦੀ ਖਾਲਸੇ ਦਾ ਪ੍ਰਮੁੱਖ ਕਾਰਜ ਹੈ। ਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਪਹਿਲਾਂ ਮਜ਼ਬੂਤ ਬਣਾਇਆ, ਫਿਰ ਮਹੱਤਵਪੂਰਨ ਕਾਰਜ ਸੌਂਪੇ। ਇਤਿਹਾਸ ਗਵਾਹ ਹੈ।
ਚੱਲ ਰਹੀਆਂ ਕੁਰੀਤੀਆਂ ਨੂੰ ਠੱਲ੍ਹ ਪਾਉਣ ਦੇ ਲਈ
ਗੁਰੂ ਜੀ ਨੇ ਖੰਡੇ ਬਾਟੇ ਦੀ ਪੌਹਲ ਤਿਆਰ ਕਰਕੇ ਸਿੰਘਾਂ ਨੂੰ ਤਿਆਰ ਬਰ ਤਿਆਰ ਖਾਲਸਾਈ ਰੂਪ ਵਿੱਚ ਬਦਲ ਦਿੱਤਾ।
ਉੱਥੇ ਹੀ ਸਿੰਘ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦੇ। ਆਪਣੀ ਇਸ ਸ਼ਕਤੀ ਦੀ ਵਰਤੋਂ ਬਾਅਦ ਵਿੱਚ ਸਮਾਜ ਵਿੱਚ ਨਵੀਂ ਸੋਚ ਲਿਆਉਣ ਦੇ ਲਈ, ਪੰਥਕ ਦਲ ਮਜ਼ਬੂਤ ਕਰਨ ਦੇ ਲਈ, ਸੱਚ ਅਤੇ ਨੇਕੀ ਦੇ ਮਾਰਗ ਤੇ ਚੱਲਣ ਦੇ ਲਈ,
Azad soch ਦੇ ਮਾਲਿਕ ਬਣਨ ਦੇ ਲਈ ਸਾਨੂੰ ਹਮੇਸ਼ਾ ਪ੍ਰੇਰਿਤ ਕਰਦੀ ਰਹੀ ਅਤੇ ਅੱਗੇ ਵੀ ਪ੍ਰੇਰਿਤ ਕਰਦੀ ਰਹੇਗੀ। ਸ਼ਸਤਰਾਂ ਦਾ ਅਭਿਆਸ ਤਾਂ ਹੋਰ ਵੀ ਕੌਮਾਂ ਕਰਦੀਆਂ। ਖਾਲਸੇ ਨੂੰ ਬਹੁਤ ਹੀ ਨਿਆਰਾਪਨ ਬਖਸ਼ਿਸ਼ ਕੀਤਾ।
ਛਾਂ ਸ਼ਸਤਰਾਂ ਦੀ ਹੋਵੇ, ਧੁੱਪ ਚਿਹਰਿਆਂ ਦੀ ਹੋਵੇ, ਛਾਂ ਸ਼ਸਤਰਾਂ ਦੀ ਹੋਵੇ, ਧੁੱਪ ਚਿਹਰਿਆਂ ਦੀ ਹੋਵੇ, ਨੱਚੇ ਰੂਹਾਂ ਵਿੱਚ ਖੁਮਾਰ ਮੀਆਂ।
ਉੱਡਦੀ ਦਿਸੇ ਧੂੜ ਅਨੰਦਪੁਰ ਵਿੱਚ, ਹੋਂਦ ਖਾਲਸੇ ਦੀ ਐ ਬਰਕਰਾਰ ਮੀਆਂ।
ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਮੇਰੀ ਇੱਕ ਬੇਨਤੀ ਕਿ ਤੁਸੀਂ ਮੇਰੀ ਇਸ ਕੋਸ਼ਿਸ਼ ਵਿੱਚ ਮੇਰਾ ਸਾਥ ਦੇਣਾ।
ਜਾਣਕਾਰੀ ਚੰਗੀ ਲੱਗੀ ਤਾਂ ਹੋਰ ਵੀ ਸੰਗਤਾਂ ਤੱਕ ਪਹੁੰਚਾਉਣ ਵਿੱਚ ਮੇਰੀ ਸਹਾਇਤਾ ਕਰਨਾ।
ਅਗਰ ਜਾਣਕਾਰੀ ਇਕੱਠੀ ਕਰਨ ਲੱਗਿਆਂ ਜਾਂ ਫਿਰ ਜਾਣਕਾਰੀ ਦੇਣ ਲੱਗਿਆਂ ਮੇਰੇ ਤੋਂ ਗਲਤੀ ਹੋ ਗਈ ਹੋ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਪਰਮਾਤਮਾ ਬਖਸ਼ਣਹਾਰ ਹੈ। ਹੇ ਪਰਮਾਤਮਾ, ਅਣਜਾਣ ਬੱਚੀ ਸਮਝ ਕੇ ਬਖਸ਼ ਦੇਣਾ ਅਤੇ ਅੱਗੇ ਤੋਂ ਸੁਮੱਤ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।